ਟੇਢਾ ਟੇਢਾ ਕੀ ਵੇਖਦੀ ਆ?
ਟੇਢਾ ਮੈਂ ਤੇਰੇ ਵਰਗੀ ਵੀ ਨਹੀਂ ਵੀ ਤੂੰ ਕਰਦਾ ਕੀ।
ਇਹ ਹੈਗਾ ਮੋਰੀ ਬਾਜ਼ਾਰ ਬਈ ਮੋਗੇ ਦਾ।
ਐਂ ਤਾਂ ਤੂੰ ਪਹੁੰਚੀ ਖਰੀ ਏਅਰਪੋਰਟ ਤੇ, ਤੁਰ ਲੂੰਗੀ? ਇੱਥੇ ਸਾਹ ਲਈ ਜਾਨੀ ਆ। ਤੇ ਹਜੇ ਵੀ ਰੋਟੀਆਂ ਪਕਾਉਣੀਆਂ ਛੱਡੀਆਂ ਨੇ, ਹੁਣ ਤਾਂ 4 ਦਿਨ ਸਾਹ ਲੈ ਲਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹਰਜੀਤ ਕੌਰ?
ਵਧੀਆ।
ਟੇਢਾ ਟੇਢਾ ਕੀ ਵੇਖਦੀ ਆ?
ਟੇਢਾ ਮੈਂ ਤੇਰੇ ਵਰਗੀ ਵੀ ਨਹੀਂ ਵੀ ਤੂੰ ਕਰਦਾ ਕੀ ਆ।
ਇਹਨੇ ਜਾਣਾ ਆਸਟ੍ਰੇਲੀਆ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ। ਤੇ ਅੱਜ ਇਹਨੂੰ ਟੇਚੀ ਲਿਆ ਕੇ ਦੇਣੇ। ਕਿੰਨੇ ਚਾਹੀਦੇ ਟੇਚੀ?
ਤੇ ਟੇਚੀ ਹੁਣ ਤਿੰਨਾਂ ਜਣੀਆਂ ਨੇ ਜਾਣਾ, ਹੁਣ ਕੁਛ ਨਾ ਕੁਛ ਤਾਂ ਲਿਆਵਾਂਗੇ ਹੀ।
ਤਿੰਨ ਜਾਣੀਆਂ ਨੇ, ਕਿੰਨੇ ਟੇਚੀ ਚਾਹੀਦੇ ਫਿਰ ਵੀ?
ਕੋਈ ਦੋ ਤਿੰਨ ਤਾਂ ਚਾਹੀਦੇ ਹੀ ਆ।
ਮੰਨੀ ਨੂੰ ਫੋਨ ਲਾ ਕੇ ਪੁੱਛਣਾ ਕਿੰਨੇ ਚਾਹੀਦੇ ਆ।
ਤਿੰਨ।
ਸੋ ਹੁਣ ਸਾਡੇ ਵਲੌਗ ਆਉਣਗੇ ਕੰਟੀਨਿਊ, ਕਿਉਂਕਿ ਮੰਮੀ ਜਾਊਗੀ 1.5-2 ਮਹੀਨੇ ਲਈ ਆਸਟ੍ਰੇਲੀਆ, ਘੁੰਮ ਫਿਰ ਕੇ ਆਊਗੀ, ਫੇਰ ਆਊਗੀ ਮੰਮੀ ਵਾਪਸ। ਤੇ ਸਾਡਾ ਇਹ ਕੰਮ ਦਾ ਟਾਈਮ ਫੁੱਲ ਚੱਲੀ ਜਾਂਦਾ, ਕਿਉਂਕਿ ਵਲੌਗ ਨਾ ਆਉਣ ਦਾ ਕਾਰਨ ਸੀ ਮੱਕੀ ਵਾਲੀ ਮਸ਼ੀਨ ਚੱਲਦੀ ਸੀ।
ਤੂੜੀ ਵੀ ਬਣਨ ਵਾਲੀ ਸੀ।
ਤੂੜੀ ਵੀ ਬਣ ਗਈ ਆ ਸਾਰੀ, ਮੱਕੀ ਵਾਲੀ ਮਸ਼ੀਨ ਸਭ ਕੁਝ। ਹੁਣ ਇੱਕ ਤਾਂ ਉਹ ਜਿਹੜੀ ਵੱਡੀ ਹਵੇਲੀ ਬਣਨ ਡਈ ਆ, ਉਹ ਵੀ ਬਣੀ ਜਾਂਦੀ ਆ, ਨਾਲ ਦੀ ਨਾਲ ਮਿਸਤਰੀਆਂ ਦਾ ਕੰਮ ਚੱਲੀ ਜਾਂਦਾ। ਸੋ ਅੱਜ ਮੰਮੀ ਨੂੰ ਆਪਾਂ ਬੈਗ ਦਵਾ ਦੇਣ। ਜੂਵੀ, ਤੂੰ ਕਾਹਦੇ ਲਈ ਚੱਲਾਂ ਨਾਲ?
ਜੂਵੀ ਨੇ ਪਰਨੇ ਲੈ ਕੇ ਆਉਣੇ।
ਜੂਵੀ ਨੇ ਪਰਨੇ ਲੈ ਕੇ, ਕਿਉਂਕਿ ਇਹ ਵੀ ਪੱਗ ਬੰਨ੍ਹਣ ਲੱਗ ਪਿਆ ਹੁਣ।
ਉਹ ਆਂਹਦਾ ਮੇਰੇ ਕੋਲ ਪੱਗਾਂ ਥੋੜੀਆਂ ਵਾ।
ਪੱਗਾਂ ਤੇ ਪੱਗਾਂ ਕਰ ਦਿਆਂਗੇ ਜੂਵੀ, ਟੈਨਸ਼ਨ ਤੂੰ ਲੈਣੀ, ਠੀਕ ਆ?
ਹਾਂ।
ਬੰਨ੍ਹਿਆ ਕਰ ਬਸ।
ਉਹ ਕਹਿੰਦਾ ਮਾਮੇ ਦੇ ਤੂੰ ਪਰਨੇ ਲੈ ਕੇ ਆਉਣੇ, ਮੈਨੂੰ ਵੀ ਵਿਖਾ ਕੇ ਲਿਆਈਂ ਕਿਹੜੀ ਦੁਕਾਨ ਤੋਂ ਲਿਆਉਣੇ।
ਚੱਲ ਠੀਕ ਆ, ਅੱਜ ਪਰਨੇ ਤੇ ਟੇਚੀ ਲੈ ਕੇ ਆਉਣੇ ਆ। ਸੋ ਮਿਲਦੇ ਆ ਫਰੈਂਡਸ ਅਗਲੀ ਕਲਿੱਪ ਦੇ ਨਾਲ।
ਇੱਧਰ ਕੀ ਆ ਗਿਆ ਵਾ?
ਆ ਗਏ, ਇੱਥੇ ਆ ਗਏ 5 ਮਿੰਟ। ਉਹ ਭੈਣ ਨੇ ਕੀ ਦੇਖਣਾ ਤੇਰੇ ਜਿਹਾ ਪ੍ਰਿੰਟ।
ਸਤਿ ਸ੍ਰੀ ਅਕਾਲ।
ਇੱਥੇ ਉਹ ਖੜ ਜਾ, ਜਾਣ ਖਾਲੀ ਪੁੱਤ, ਬੜੇ ਕੰਮ ਜਾ ਕੇ। ਉਹ ਨਹੀਂ, ਗੱਡੀ ਕਿੱਥੇ ਫਸਣੀ ਆ? ਕੋਈ ਨਹੀਂ, ਕੋਈ ਨਹੀਂ, ਆ ਜਾਓ।
ਮਾਤਾ ਜੀ ਉਤਰੋ, ਉਹ ਤੇ ਲਾ ਦੇਣੀ ਆਈ ਗੱਡੀ।
ਕਿੱਥੇ ਕਰਕੇ ਪਾਰਕ?
ਤੂੰ ਤੇ ਉਹ ਗੱਡੀ ਦੇ ਅੱਗੇ।
ਪਾਰਕ ਵਾਲੇ ਨਾਲ ਲੜੀ ਜਾਂਦੇ ਜੇ।
ਨਿਊਟਰਲੀ ਖੜਾ ਦੀ ਮਾਤਾ, ਨਿਊਟਰਲੀ ਖੜਾ ਦੀ ਹੈ।
ਜੇ ਕਿਸੇ ਨੇ ਗਾਂਹ ਪਿਛਾਂਹ ਕਰਨੀ।
ਪਾਰਕਿੰਗ ਵਾਲੇ ਕਰ ਲੈਂਦੇ ਆ।
ਇੱਕ ਗੱਡੀ ਉਹ ਨਿਕਲ ਗਈ।
ਪਿੱਛੇ ਲੰਘ ਗਈ ਇੱਕ।
ਇਹ ਕਿਹੜੀ ਗਲੀ ਵੱਜਦੀ ਆ?
ਇਹ ਹੈਗਾ ਮੋਰੀ ਬਾਜ਼ਾਰ ਬਈ ਮੋਗੇ ਦਾ।
ਹਾਂ, ਨਿੱਕੀ ਜਿਹੀ ਗਲੀ।
ਉਹ ਕਰ ਲੈਂਦੇ ਹੁਣ।
ਓਨੇ ਚਿਰ ਨੂੰ ਬੋੜ ਕੇ ਫੇਰ।
ਪਲਾਸਟਿਕ ਨੇ ਕੱਪੜਾ ਮਾਰਿਆ ਨਾਲ ਹੀ ਸਾਫ਼।
ਪਲਾਸਟਿਕ ਲੱਗੀ ਤੁਹਾਡੇ ਕੋਲ?
ਹਾਂ, ਪਲਾਸਟਿਕ ਬੈਸਟ ਆ, ਪਲਾਸਟਿਕ ਬੈਸਟ ਆ। ਇਹ ਜਿਹੜਾ ਇਹਦੇ ਚ ਕੀ ਡਿਫਰੈਂਸ ਆ?
ਕੋਈ ਨਹੀਂ, ਕਲਰ ਦਾ ਹੀ ਫਰਕ।
ਕੱਲਾ ਕਲਰ ਦਾ ਫਰਕ ਆ, ਬ੍ਰਾਂਡ ਦੋਨੇ ਅਮਰੀਕਨ ਟੂਰਿਸਟਰ।
ਵਾਰੰਟੀ ਇਹਨਾਂ ਦੀ?
3-3 ਸਾਲ।
ਇੰਟਰਨੈਸ਼ਨਲੀ ਜੇ ਉੱਥੇ ਜਾ ਕੇ ਟੁੱਟ ਜੇ ਏਅਰਪੋਰਟ ਤੇ, ਇਨ ਕੇਸ ਕੁਝ ਵੀ ਹੋ ਜੇ, ਉੱਧਰ ਹੀ ਚੇਂਜ ਟੁੱਟਦੇ ਆ ਬਾਈ, ਜੇ ਇਹ ਉੱਥੇ ਏਅਰਪੋਰਟ ਤੇ ਚੇਂਜ ਕਰ ਦੇਣਗੇ।
ਓਕੇ।
ਜੇ ਉਹਨਾਂ ਤੋਂ ਟੁੱਟ ਜੇ ਇਨ ਕੇਸ, ਉੱਥੇ ਏਅਰਪੋਰਟ ਦੇ ਉੱਪਰ ਹੀ ਚੇਂਜ ਹੋ ਜੂ। ਇਹ ਵਾਧਾ ਇਹਨਾਂ ਦਾ।
ਬਾ ਇਹਨਾਂ ਨੂੰ ਪੁੱਛ ਲਓ, ਚਾਰ ਲੈਣੇ ਆਪਾਂ।
ਚਾਰਾਂ ਦਾ ਪ੍ਰਾਈਸ ਦੱਸ ਦਿਓ ਜੀ, ਦੋ ਵੱਡੇ ਦੋ ਛੋਟੇ।
ਦੋ ਵੱਡੇ ਦੋ ਛੋਟੇ ਵੀਰੇ ਤੁਹਾਡੇ ਬਣਨਗੇ।
ਸ਼ਾਪਿੰਗ ਡਨ ਹੋ ਚੁੱਕੀ ਹੈ।
ਲੌਕ ਲੈ ਚੱਲੀਏ ਬਹੁਤ।
ਆਹ ਦੁਕਾਨ ਤੋਂ ਲੌਕ ਲੈ ਲੈਣੇ ਇੱਥੋਂ।
ਹਾਂ ਬਾਈ।
ਗਾਂਹ ਲੈ ਲੈਣੇ, ਲੌਕ ਲੈ ਲੈਣੇ ਆਪਾਂ ਚਾਰ।
ਹੈ
ਆਹ ਚੀਜ਼ ਹੁੰਦੀ ਆ। ਹਾਂ ਸਹੀ ਆ।
ਨਹੀਂ ਪੁੱਛਦੇ ਆ ਇਹਨਾਂ ਨੂੰ। ਨਹੀਂ, ਇਹਦਾ ਕਿੱਦਾਂ ਸੈੱਟ ਮਿਲ ਜੇ ਜਾਂ ਚਾਬੀਆਂ ਇੱਕ ਦੇ ਲੱਗ ਜਾਣ?
ਸੈੱਟ ਨਹੀਂ ਫਿਰ ਮਿਲ ਆ ਲੱਗਦਾ, ਜਾਂ ਫਿਰ ਅੱਡ ਅੱਡ ਰੰਗ ਲੈ ਲਓ। ਇਹਦੇ 'ਚ ਪਤਾ ਲੱਗ ਜਾਂਦਾ ਨੀਲੀ ਨੀਲੀ ਲੱਗਣੀ ਹੈ, ਲਾਲ ਨੂੰ।
ਰੈੱਡ ਨਾਲ ਰੈੱਡ ਨਹੀਂ, ਨਾਲ ਹੀ ਨੇ ਇੱਥੇ ਮਾਤਾ ਦੇ। ਰੈੱਡ ਨਾਲ ਰੈੱਡ ਮੈਚ ਹੋ ਜਾਣੀ ਹੈ, ਯੈਲੋ ਨਾਲ ਯੈਲੋ, ਗ੍ਰੀਨ ਨਾਲ ਗ੍ਰੀਨ।
ਇਹ ਥੋੜੀਆਂ ਠੀਕ, ਉਹ ਵਧੀਆ ਥੋੜੀ ਜਿਹੀ ਨਾ।
ਸੁਪੀਰੀਅਰ
ਉਹਦੇ 'ਚ ਇੱਕੋ ਚਾਬੀ ਲੈਣੀ ਆ ਤੁਸੀਂ?
ਨਹੀਂ, ਡਬਲ ਚਾਬੀ ਤਾਂ ਹੋਵੇ ਕਿਤੇ ਗਵਾਚ ਜੀ।
ਨਹੀਂ ਨਹੀਂ, ਮਤਲਬ ਕਹਿਣ ਦਾ ਮਤਲਬ ਇੱਕੋ ਚਾਬੀ।
ਜੀ। ਚੱਲਦੇ ਵਲੌਗ ਵਿੱਚ ਇੱਕ ਇਨਫੋਰਮੇਸ਼ਨ ਸ਼ੇਅਰ ਕਰਨੀ ਸੀ, ਪਿਛਲੇ ਕਈ ਵਲੌਗਾਂ 'ਚ ਨਹੀਂ ਕੀਤੀ। ਭਰਾ ਆਪਣਾ ਇੱਕ ਕੈਨੇਡਾ ਦੇ ਵਿੱਚ ਆ, ਜਿਨ੍ਹਾਂ ਦਾ ਆਪਦਾ ਇਮੀਗ੍ਰੇਸ਼ਨ ਆ ਉਹਦੇ ਵਿੱਚ, ਉਹਨਾਂ ਦਾ ਨੰਬਰ ਸ਼ੇਅਰ ਕਰਨਾ। ਮੋਮ ਕਿਡ ਦਾ ਕੈਨੇਡਾ ਦਾ ਵੀਜ਼ਾ ਲਾਉਣਾ ਸ਼ੋਰਟ ਸ਼ਾਰਟ 100% ਹੀ ਵੀਜ਼ਾ ਲੱਗਣਾ, ਕੋਈ ਏਜ ਲਿਮਟ ਨਹੀਂ। ਮਾਤਾ ਦਾ ਜਾਂ ਬਾਪੂ ਦਾ ਪਾਸਪੋਰਟ ਚਾਹੀਦਾ ਨਾਲ, ਕਿਉਂਕਿ ਉਹਨਾਂ ਦੇ ਨਾਲ ਹੀ ਵੀਜ਼ਾ ਲੱਗਣਾ। ਸੋ ਇਹਦੇ ਵਿੱਚ ਤੁਹਾਡਾ ਇੱਕ ਵੀ ਰੁਪਈਆ ਨਹੀਂ ਮਰਨਾ। ਇਹਦੇ ਵਿੱਚ 1 ਰੁਪਈਆ ਮਰਨ ਦਾ ਕਾਰਨ ਇਹ ਹੈ ਕਿ ਪਹਿਲਾਂ ਕੋਈ ਪੈਸੇ ਨਹੀਂ ਦੇਣੇ, ਜਦੋਂ ਵੀਜ਼ਾ ਆ ਗਿਆ ਉਸ ਤੋਂ ਬਾਅਦ ਤੁਹਾਡੀ ਡੀਲ ਹੋਈ ਨੇ। ਆਪਣਾ ਨਾਂ ਲੈ ਦਿਓ ਕਿ ਗੁੱਗੂ ਦਾ ਵਲੌਗ ਦੇ ਵਿੱਚੋਂ ਨੰਬਰ ਚੱਕ ਕੇ ਤੁਹਾਨੂੰ ਫੋਨ ਕੀਤਾ ਜਾਂ ਸਨੈਪਚੈਟ ਤੋਂ ਚੱਕ ਕੇ ਫੋਨ ਕੀਤਾ, ਡਿਸਕਾਊਂਟ ਤੁਹਾਡੇ ਨਾਲ ਪੈਕੇਜ ਹੋ ਜਾਊਗਾ। ਜਦੋਂ ਤੁਹਾਡਾ ਵੀਜ਼ਾ ਆ ਗਿਆ ਤੁਸੀਂ ਉਦੋਂ ਸਾਰੇ ਪੈਸੇ ਇਕੱਠੇ ਦੇਣੇ ਆ, ਉਦੋਂ ਪਹਿਲਾਂ 1 ਰੁਪਈਆ ਵੀ ਨਹੀਂ, ਕੋਈ ਐਮਬੈਸੀ ਫੀਸ ਨਹੀਂ, ਕੋਈ ਪ੍ਰੋਸੈਸਿੰਗ ਫੀਸ ਨਹੀਂ, ਕੁਛ ਵੀ ਨਹੀਂ ਦੇਣਾ ਤੇ ਕੋਈ ਵੀ ਡਾਕੂਮੈਂਟ ਦੀ ਲੋੜ ਨਹੀਂ। ਬਾਕੀ ਨੰਬਰ ਸ਼ੇਅਰ ਕੀਤਾ ਹੈ WhatsApp ਵਾਲਾ ਵੀਰ ਨੂੰ ਤੁਸੀਂ ਕਾਲ ਕਰੋ ਤੇ ਗੱਲ ਕਰ ਲਿਓ, ਗੱਲਬਾਤ ਓਕੇ ਆ ਤੇ ਵੀਜ਼ਾ ਸ਼ਾਰਟ ਸ਼ਾਰਟ ਆਉਣਾ ਜੀ। ਨਾਲ ਟੇਢੀ ਕਰੋਗੇ?
ਥੋੜਾ ਥੋੜੀ ਜੀ
ਇੰਨੀ ਇੰਨੀ ਨਹੀਂ ਚੱਲਣੀ ਮਿੱਤਰਾ, ਕਹਿੰਦੇ ਥਾਰ ਕੋ ਰੱਖਣ ਜਾਂਦਾ।
ਜ਼ਿਆਦਾ।
ਲੈ ਅੱਜ ਤਾਂ ਬੈਗ ਵੀ ਰੱਖ ਲੈ ਵਿੱਚ।
ਯੂਵੀ ਨੇ ਕਹਿਣਾ ਮੈਨੂੰ ਕਿੱਥੇ ਹੋ ਗਿਆ।
ਲੈ ਬਈ
ਸੇਫਲੀ ਰੱਖੇ ਗਏ ਨੇ।
ਰੱਖ ਦੋ ਸੇਫਲੀ ਹੁਣ।
ਲਓ ਜੀ,
ਮੇਰੇ ਹਿਸਾਬ ਨਾਲ ਨਹੀਂ ਪ੍ਰੋਬਲਮ ਆਊਗੀ ਇਹਨੂੰ। ਲੱਗ ਜਾਣਾ ਲੱਗ ਜਾਣਾ ਲੱਗ ਜਾਣਾ, ਰਹਿਣ ਦੋ।
ਆ ਸਕਦੀ ਹੈ। ਥੱਲੇ ਵਾਲਾ ਦੇਖੋ,
ਥੱਲੇ ਲੱਗ ਜਾਣਾ, ਰਹਿਣ ਦੋ।
ਨਹੀਂ ਆ,
ਇਹਨੂੰ ਉੱਤੇ ਰੱਖੋ ਦੇ ਨਾਲ ਹੀ
ਇੱਕੋ ਜਗ੍ਹਾ ਹੀ ਆ ਜਾਊਗਾ ਨਾ।
ਉੱਥੇ ਆ ਜਾਣਾ ਇਹਨੇ। ਚੱਕ ਦੇ ਗਰੀਬੀ ਦਾ। ਲੈ ਮਿੱਤਰਾ ਇੱਥੇ ਸੌਖੇ ਰੱਖੇ ਗਏ ਨਾਲੇ। ਹੁਣ ਜੂਬੀ ਵੀ ਬਹਿ ਜਾਊਗਾ।
ਨਾਲੇ ਸੇਫ ਨੇ, ਯੂਵੀ ਆਰਾਮ ਨਾਲ ਬੈਠੂਗਾ।
ਹੁਣ ਆਪਾਂ ਪੀਏ ਜੂਸ
ਜੂਸ ਪੀਏ ਜੀ ਜੂਸ, ਗਰਮੀ ਬੜੀ ਹੋ ਗਈ ਆ ਇੰਡੀਆ ਦੇ ਵਿੱਚ।
ਤੇ ਹੁਣ ਗਰਮੀ ਹੋ ਗਈ ਤੇ ਗਰਮੀ ਦਾ ਬਚਾਅ ਕੀਤਾ ਹੈ ਨਾ ਜੂਸ।
ਜਿੱਥੇ ਜਾ ਰਹੇ ਆਪਾਂ ਉੱਥੇ ਠੰਡ ਆ।
ਐਂ ਤਾਂ ਤੂੰ ਪਹੁੰਚੀ ਖਰੀ ਏਅਰਪੋਰਟ ਤੇ ਤੁਰ ਲੂੰਗੀ, ਇੱਥੇ ਸਾਹ ਲਈ ਜਾਨੀ।
ਤੇ ਵੀਲ ਚੇਅਰ ਕਾਹਦੀ ਕੀਤੀ?
ਹਾਂ ਤਾਂ ਐਂ ਜੂ ਤੂੰ ਮੰਮੀ ਜਿੱਡਾ ਹੋ ਗਿਆ।
ਤੇ ਸਾਰੇ ਏਅਰਪੋਰਟ ਤੇ ਥੋੜੀ ਘੁਮਾਉਣਾ ਤੁਹਾਨੂੰ ਵੀਲ ਚੇਅਰ ਤੇ, ਜਹਾਜ਼ ਤੱਕ ਛੱਡ ਕੇ ਆਉਣਾ। ਬਾਕੀ ਏਅਰਪੋਰਟ ਤੇ ਆਪ, ਤੇ ਬਾਕੀ ਏਅਰਪੋਰਟ ਤੇ ਆਪ ਭੱਜਣਾ ਜਿਹੜਾ, ਉਹ ਕਿਵੇਂ ਭੱਜੋਗੇ?
ਤੇ ਜਹਾਜ਼ ਤੱਕ ਤੇ ਅਗਲੇ ਛੱਡ ਕੇ ਜਾਣਗੇ ਹੀ ਨਾ। ਉਹ ਵੇਖੀ ਜਾਊਗੀ ਫਿਰ, ਨਾ ਭੱਜਾਂਗੇ।
ਹੌਲੀ ਹੌਲੀ ਤੁਰੇ ਫਿਰਾਂਗੇ ਨਾ।
ਚਲੋ ਜੀ,
ਯੂਵੀ ਨੂੰ ਕੀ ਗਿਫਟ ਦਿੱਤਾ? ਵਿਦੇਸ਼ ਜਾ ਰਹੇ ਨੇ,
ਜਿਨ੍ਹਾਂ ਨੇ ਜਾਣਾ ਉਹ ਮਗਰ ਤੁਰੇ ਆਉਂਦੇ।
ਜਿੰਨਾਂ ਨੇ ਜਾਣਾ ਮਗਰ ਮਗਰ ਆਈ ਜਾਂਦੇ ਨੇ।
ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ, ਜੇ ਦਿੱਤੇ ਰੱਬ ਨੇ ਚਮਕਾ
ਤੇ ਫੇਰ ਦੱਸਾਂਗੇ।
ਇਹ ਤੈਨੂੰ ਦੱਸਾਂਗੇ।
ਜੀਰਾ ਕਰੀਏ।
ਹਾਂ ਵੀ ਸੇਵਿਆ ਕਿਵੇਂ
ਵਧੀਆ ਜਾਨ, ਵਧੀਆ ਜੀ ਸਰ।
ਸਰ ਤੇ ਜਾਣ ਕਹਿਣ ਨੇ।
ਇਹ ਚੀਜ਼ਾਂ ਮਿਕਸ ਕਰ ਦਿੱਤੀਆਂ। ਲਓ ਵੀ ਮਸ਼ੀਨ ਆ ਗਈ ਸਾਡੀ।
ਇਹ ਆਪਣੀ ਨੀ ਗੀ, ਆਪਣੀ ਤਾਂ ਘਰੇ ਖੜੀ ਇਹਨਾਂ ਦੇ।
ਓ ਸੌਰੀ, ਹਾਂ ਆਪਣੇ ਨਾਲ ਦਾ ਘਰ ਆ, ਪਰ ਸੇਮ ਇਸ ਦੀ ਇਹੀ ਚੀਜ਼ ਹੈ।
ਹਾਂ ਇਹ ਤਾਂ ਕੰਪਲੀਟ ਹੋ ਜਾਣੀ ਕੱਲ ਪਰਸੋਂ ਤੱਕ।
ਹਾਂ।
ਇਹ ਦੇ ਦਿਓ ਚਲਾਉਣ ਨੂੰ, 2 ਕੁ ਦਿਨ ਦੇ ਦਿਓ ਚਲਾਉਣ ਨੂੰ ਇਹਦੀ।
ਅਸੀਂ ਪਿੰਡ 'ਚ ਹੀ ਭਜਾਈ ਫਿਰਾਂਗੇ ਇਹਨੂੰ, ਪਿੰਡ 'ਚ ਹੀ ਭਜਾਈ ਫਿਰਾਂਗੇ
ਕੰਮ ਘਰੇ ਦੋ ਖੜੀਆਂ, ਉਹਨਾਂ ਦੀ ਮਰਜ਼ੀ ਦਾ ਆਪਣੇ ਨਾਲ ਦੀਆਂ ਲੈ ਜਾਓ।
ਨਹੀਂ ਆ ਪਰ ਆ ਵੀ ਲੈ ਆਹ ਦੋ ਖੜੀ ਆ ਹੱਥ ਤਿਆਰ, ਉਹਨੂੰ ਲੈ ਜਾਂਗੇ ਫਿਰ ਨਾ।
ਇਹਨੂੰ। ਨਾਲੇ ਟਰਾਇਲ ਨਿਕਲ ਜੂਗਾ ਸਾਡਾ, ਸਾਨੂੰ ਚਲਾਉਣੀ ਆ ਜੂਗੀ ਇਹ।
ਬਣਾ ਦਿਓ ਸਾਡੇ ਵਾਲੀ ਵੀ, ਉਹਨੂੰ ਵੀ ਲੱਗ ਜਾਓ ਕਟਰ ਕੁਟਰ ਨੂੰ, ਇਹਨੂੰ ਛੁੱਟੀ ਦੇ ਦਿਓ।
ਅਮਨ ਤੋਂ ਬਾਅਦ ਕਦੋਂ ਲੱਗੋਗੇ ਹੁਣ ਭਾਜੀ ਆਪਣੇ ਵਾਲੀ ਨੂੰ?
ਬਸ ਅੱਜ।
ਇਹਨੂੰ ਲੱਗਣਾ ਹੁੰਦਾ, ਉਹਨੂੰ ਲੱਗਣਾ ਜੀ।
ਭਰਾਵਾ ਡਰ ਹੀ ਇਹ।
ਇਹ ਬਾਅਦ ਉਹਨੂੰ ਲੱਗਣਾ ਪਤਾ ਇਹਦਾ ਸੁਣ ਕੇ ਨਾ ਕੰਮ ਘੁਮਾ ਕੇ ਵਾਪਸ ਕਰਨਾ ਪੈਂਦਾ। ਹਾਂ, ਫਿਰ ਉਧਰਲੇ ਉਸ ਪਾਸੇ ਨੂੰ। ਉਹਦੇ ਨੂੰ ਲੱਗਣਾ ਸਾਰਾ।
ਇਹ ਛੱਡ ਉਹਨੇ ਘਰੇ ਆਪਣੇ ਨੂਰਪੁਰੇ, ਨੂਰਪੁਰੇ ਛੱਡਿਆ ਕੋਈ ਨਹੀਂ। ਇਹ ਗਈ ਨੂਰਪੁਰੇ।
ਅੰਕਲ ਜਵਾਨ ਹੋ ਗਿਆ ਅੰਕਲ ਜੀ ਕੈਮਰੇ ਤੇ ਤੁਹਾਡੀ।
ਨੂਰਪੁਰੇ ਛੱਡ ਠੀਕ ਹੈ ਜੀ।
ਛੱਡਿਆ ਸਾਡੇ ਕੋਲੇ। ਛੱਡਿਆ ਹੋਗਾ ਪਿੰਡ।
ਤੁਹਾਡੇ ਘਰੇ ਕੋਈ ਥੋੜਾ ਥੋੜਾ ਆਜ ਕਰੇ ਛੱਡ ਕੇ ਕਰਨ ਵਾਸਤੇ।
ਆਹ ਤਾਂ ਕਾਮੇਡੀ ਕਰਤੀ ਆਈ ਨੂਰਪੁਰ।
ਵੀਰੇ ਤੁਹਾਨੂੰ ਬੇਨਤੀ ਆ ਯਾਰ, ਖਿੱਚ ਕੇ ਕਰ ਦਿਓ ਮਾੜਾ ਜਿਹਾ, ਕਰ ਦਿਓ। ਲਓ ਜੀ, ਤਿਆਰੀਆਂ ਸ਼ੁਰੂ ਆ ਤੇ ਹਜੇ ਵੀ ਰੋਟੀਆਂ ਪਕਾਉਣੀਆਂ ਛੱਡੀਆਂ ਨੇ। ਹੁਣ ਤਾਂ 4 ਦਿਨ ਸਾਹ ਲੈ ਲਾ, ਪਰ ਉੱਥੇ ਜਾ ਕੇ ਵੀ 2 ਮਹੀਨੇ ਸਾਹ ਹੀ ਲੈਣਾ ਆ। ਮੰਮੀ ਦੇ ਟੇਚੀ ਆ ਚੁੱਕੇ ਆ। ਕਿਵੇਂ ਟੇਚੀ ਸੋਹਣੇ ਤੁਹਾਡੇ? ਤੁਹਾਡੇ ਨਿੱਕੇ ਨਹੀਂ, ਵੱਡੇ ਟੇਚੀ ਤੁਹਾਡੇ ਵੀ ਆ। ਇਹਨਾਂ ਕੋ ਪੈਕਿੰਗ ਲਈ ਸਮਾਨ ਤਾਂ ਘੱਟ ਹੀ ਆ ਤੇ ਬੈਗ ਵੀ ਉਸੇ ਕਰ ਘੱਟ ਹੀ ਲਏ। ਮਗਰਲੇ ਗੰਦ ਨੂੰ ਇਗਨੋਰ ਕੀਤਾ ਜਾਵੇ ਕਿਉਂਕਿ ਯਾਰ ਕੰਮ ਘਰੇ ਚੱਲਦਾ, ਸੋ ਉਸ ਕਰਕੇ ਇਹ ਚੀਜ਼ਾਂ ਸਾਫ਼ ਸੂਫ ਨਹੀਂ ਹੋਈਆਂ। ਤੇ ਮੰਮੀ ਕਿਵੇਂ ਦਾ ਲੱਗ ਰਿਹਾ? ਸਮਾਨ ਸਾਰਾ ਆ ਗਿਆ ਤੇਰਾ?
ਮੇਰਾ ਕੀ ਪਤਾ ਕੀ ਆ ਗਿਆ ਤੇ ਕੀ ਰਹਿ ਗਿਆ। ਜੋ ਚਲਾ ਜੂ ਚਲਾ ਜੂ, ਨਾ ਚਲਾ ਜੂ ਤੇ ਵੇਖੀ ਜਾ।
ਬਾਕੀ ਉੱਥੇ ਕੋਈ ਨਹੀਂ, ਦਵਾ ਦਿਆਂਗੇ ਤੈਨੂੰ। ਇੰਨੀ ਕੁ ਤਾਂ ਦੁਨੀਆ ਆਪਾਂ ਨੂੰ ਜਾਣਦੀ, ਤੈਨੂੰ ਕੋਈ ਨਹੀਂ ਚੀਜ਼ ਦੀ ਲੋੜ ਪਈ, ਤੈਨੂੰ ਉੱਥੇ ਪਹੁੰਚਦੀ ਕਰ ਦਿਆਂਗੇ। ਦੱਸ ਦਿਓ, ਠੀਕ ਆ? ਕੋਈ ਵੀਰ ਭਰਾ ਹਰਜੀਤ ਕੌਰ ਸਿਡਨੀ ਸ਼ਹਿਰ ਦੇ ਵਿੱਚ ਪਹੁੰਚੋ, ਜੇ ਇਹਨੂੰ ਲੋੜ ਹੋਈ ਤੇ ਜ਼ਰੂਰ ਇਹਨੂੰ ਚੀਜ਼ ਪਹੁੰਚਾ ਦਿਓ। ਠੀਕ ਆ ਨਾ ਜੁਵੀ? ਤੈਨੂੰ ਵੀ ਅਗਲੀ ਵਾਰੀ ਭੇਜ ਦਾਂਗੇ ਨਾਲ।
ਪਹੁੰਚਾ ਦੂੰਗਾ ਮੈਨੂੰ।
ਵਾਧੂ।
ਮੇਰੀ ਕੁੜੀ ਹੈਗੀ ਆ।
ਤੇਰੀ ਕੁੜੀ ਨਹੀਂ, ਬਹੁਤ ਤੇਰੇ ਜਵਾਕ ਉੱਥੇ।
ਹਾਂ।
ਬੜੇ।
ਜਦੋਂ ਜਵਾਕ ਕੋਈ ਆਉਣਗੇ ਫੇਰ ਮੈਂ ਵੇਖੂੰਗੀ।
ਕਹਿੰਦੇ ਮੰਮੀ ਨੂੰ ਮਿਲਣਾ, ਮਾਤਾ ਨੂੰ ਮਿਲਣਾ, ਮਾਤਾ ਨੂੰ ਮਿਲਣਾ, ਬਹੁਤ ਆ ਤੈਨੂੰ ਮਿਲਣ ਵਾਲੇ।
ਮਾਤਾ ਨੂੰ ਜਦੋਂ ਮਿਲਣ ਆਉਣਗੇ ਫੇਰ ਵੇਖੂੰਗੀ ਵੀ ਕਿਉਂ ਆਇਆ।
ਨਹੀਂ ਨਹੀਂ, ਵਾਧੂ ਵਾਧੂ ਦੁਨੀਆ ਮੈਂ ਕਿਹਾ।
ਗਪੌੜ ਤਾਂ ਵਾਧੂ ਛੱਡਦੇ ਹੁੰਦੇ।
ਗਪੌੜ ਨਹੀਂ, ਮੋਹ ਪਿਆਰਾ ਤੇਰੇ ਨਾਲ, ਤੈਨੂੰ ਵੇਖ ਕੇ ਹੱਸੇ ਆ ਲੋਕ, ਤੈਨੂੰ ਵੇਖ ਕੇ ਖੁਸ਼ ਹੋਏ ਆ, ਲੋਕਾਂ ਦਾ ਖੂਨ ਵਧਿਆ ਤੈਨੂੰ ਵੇਖ ਕੇ। ਹਾਲੀ ਠੀਕ ਆ ਨਾ?
ਹਾਲੀ ਨਹੀਂ ਇਹ ਸਾਡੀ, ਹਾਲੀ ਨਹੀਂ ਮੋਟੀਆਂ ਅੱਖਾਂ ਦੀ। ਫੇਰ ਕੀ ਹੈ ਵਧੀਆ।
ਜੂੜੀ ਜੂੜੀ।
ਭੈਣ ਭਰਾ ਦੇ ਮੋਹ ਪਿਆਰ ਨਾਲ ਹੀ ਆ।
ਹਾਂਜੀ, ਸੋ ਇਸੇ ਦੇ ਨਾਲ ਪੈਕਿੰਗ ਅੱਜ ਸ਼ੁਰੂ ਕਰ ਦਿਆਂਗੇ। ਠੀਕ ਆ ਬੱਬੇ?
ਤੇ ਕਰੋ ਸ਼ੁਰੂ, ਕਰਨੀ ਕਦੋਂ ਆ?
ਪੱਪਾ ਨੇ ਨਾਨੀ ਦਾ ਧਿਆਨ ਰੱਖ ਲੋਗੀਆਂ?
ਚਲੀ ਗਈ ਉਦੋਂ ਮਗਰੋਂ ਪੈਕਿੰਗ ਕਰ
ਗੁੱਡ। ਕੋਈ ਨਹੀਂ ਕੋਈ ਨਹੀਂ, ਅੱਜ ਬਸ ਸ਼ੁਰੂ ਆ ਮੰਮੀ ਤੇਰੀ ਪੈਕਿੰਗ।
ਹਾਂ।
ਜਦੋਂ ਤੂੰ ਜਹਾਜ਼ 'ਚ ਬਹਿ ਗਈ ਉਦੋਂ ਸਟਾਰਟ ਕਰ ਦਾਂਗੇ ਪੈਕਿੰਗ।
ਕੋਈ ਨਹੀਂ, ਮਗਰੋਂ ਥੋੜੀ ਕਰ ਲਿਓ ਜੀ। ਮੈਂ ਕਿਹਾ ਚੱਲ ਹੁਣ ਅੱਜ ਤਾਂ ਰੋਟੀਆਂ ਪਕਾ ਕੇ ਖਵਾ ਦਾਂ ਇਹਨਾਂ ਨੂੰ।
ਗੁੱਡ।